ਕੀ ਨਾਮ ਹੈ ਤੁਹਾਡਾ, ਕਿੱਥੇ ਦੇ ਰਹਿਣ ਵਾਲੇ?
ਮੇਰਾ ਨਾਮ ਮੇਰਾ ਨਾਮ ਐਡਵੋਕੇਟ ਗੁਰਜੀਤ ਸਿੰਘ ਆ ਅਤੇ ਮੈਂ ਲੁਧਿਆਣੇ ਦਾ ਰਹਿਣ ਵਾਲਾ ਵਾਂ ਅਤੇ ਕਾਫੀ ਸਾਲਾਂ ਤੋਂ ਮੈਂ ਬਾਬਾ ਰਾਮਪਾਲ ਸੈਣੀ ਜੀ ਨਾਲ ਜੁੜਿਆ ਹੋਇਆ ਵਾਂ।
ਸਾਹਮਣੇ ਦੇਖਿਓ।
ਜਦੋਂ ਵੀ ਸ਼- ਸ਼੍ਰੀ ਵਿਜੇ ਚੋਪੜਾ ਜੀ ਵੱਲੋਂ ਸ਼ੋਭਾ ਯਾਤਰਾ ਨਿਕਲਦੀ ਆ ਰਾਮਨੌਮੀ ਦੀ, ਅਤੇ ਮੈਂ ਇਹਨਾਂ ਦੇ ਨਾਲ ਜਾਂਦਾ ਵਾਂ ਔਰ ਉਹਦੇ ਵਿੱਚ ਜਿਹੜੀਆਂ ਹੈਗੀਆਂ ਨੇ ਇੱਥੋਂ ਸਾਡੇ ਨਾਲ ਲੇਡੀਜ਼ ਉਹ ਵੀ ਜਾਂਦੀਆਂ ਨੇ, ਜੋ ਕਿ ਸਿਰ 'ਤੇ ਕਲਸ਼ ਰੱਖ ਕੇ ਚੱਲਦੀਆਂ ਨੇ ਅਤੇ ਹਰੇਕ ਹੀ ਸ਼ੋਭਾ ਯਾਤਰਾ ਹਰੇਕ ਧਰਮ ਜੋ ਵੀ ਰਾਮ ਜੀ ਨਾਲ ਸੰਬੰਧਿਤ ਹੁੰਦਾ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ ਜਾਂਦਾ ਸ਼੍ਰੀ ਵਿਜੇ ਚੋਪੜਾ ਜੀ ਦੇ ਨਿਰਦੇਸ਼ਾਂ ਅਨੁਸਾਰ।
ਕਿੰਨੀ ਦੇਰ ਤੋਂ ਜਾ ਰਹੇ ਹੋ?
ਮੈਂ ਜੀ ਕਾਫੀ ਸਾਲਾਂ ਤੋਂ ਜਾ ਰਿਹਾ।
ਤੇ ਇਸ ਵਾਰ ਵੀ ਤਿਆਰੀ ਹੈ?
ਇਸ ਵਾਰੀ ਪੂਰੀ ਤਿਆਰੀ ਹੈ ਜੀ ਅਤੇ ਉਸ ਤਰ੍ਹਾਂ ਹੀ ਕਲਸ਼ ਲੈ ਕੇ ਜਾਵਾਂਗੇ, ਵੱਧ ਤੋਂ ਵੱਧ ਸੰਗਤ ਲੈ ਕੇ ਜਾਵਾਂਗੇ ਜੀ ਅਤੇ ਰਾਮਨੌਮੀ ਦੀ ਜਿਹੜੀ ਸ਼ੋਭਾ ਹੈਗੀ ਆ ਉਹਦੇ ਵਿੱਚ ਸ਼ਾਮਲ ਹੋਵਾਂਗੇ ਜੀ ਸ਼ੋਭਾ ਯਾਤਰਾ ਦੇ ਵਿੱਚ।
ਕੀ ਨਾਮ ਹੈ ਸਰ?
ਪ੍ਰਵੀਨ ਅਗਰਵਾਲ, ਐਮ ਕੇ ਤੋਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਮੀਟਿੰਗ ਬਾਰੇ?
ਅੱਜ ਮੈਂ ਭੈਰੋ ਮੰਦਿਰ ਦੇਖਿਆ ਆ ਕੇ, ਬੜਾ ਮਤਲਬ ਕਿ ਪੂਰਾ ਇੱਥੇ ਪਬਲਿਕ ਬੈਠੀ ਹੈ, ਜਿਸ ਹਿਸਾਬ ਨਾਲ ਕਿ ਸਤਾਰਾਂ ਤਰੀਕ ਨੂੰ ਰਾਮਨੌਮੀ ਵਾਲੇ ਦਿਨ ਸਾਰੇ ਬੰਦੇ ਇੱਥੋਂ ਮਤਲਬ ਕਿ ਜਿਹੜਾ ਪ੍ਰਚਾਰ ਕਰ ਰਹੇ ਆ ਸੋਨੂ ਜੀ ਆਪਣਾ, ਉੱਥੇ ਵਿਜੇ ਚੋਪੜਾ ਦੀ ਅਗਵਾਈ 'ਚ ਜਿਹੜਾ ਰਾਮਨੌਮੀ ਵਾਲੇ ਦਿਨ ਸ਼ੋਭਾ ਯਾਤਰਾ ਨਿਕਲ ਰਹੀ ਹੈ। ਤੇ ਮੈਂ ਤਾਂ ਸਾਰਿਆਂ ਨੂੰ ਇਹੀ ਇੱਥੇ ਦੇਖ ਰਿਹਾ ਵੀ ਸਾਰਿਆਂ ਦਾ ਜ਼ੋਰ ਸ਼ੋਰ ਦੇਖ ਰਿਹਾ ਕਿ ਸਤਾਰਾਂ ਤਰੀਕ ਦੀ ਤਿਆਰੀਆਂ ਪੂਰੀਆਂ ਜ਼ੋਰਾਂ ਸ਼ੋਰਾਂ ਨਾਲ ਹੋ ਰਹੀਆਂ। ਤੇ ਜਲੰਧਰ ਵਾਸੀਆਂ ਨੂੰ ਇਹ ਪਤਾ ਲੱਗਣਾ ਚਾਹੀਦਾ ਕਿ ludhiana ਤੋਂ ਜਿਹੜੇ ਵੀ ਆਪਣੇ ਸਾਰੇ ਸ਼ਰਧਾਲੂ ਜਾ ਰਹੇ ਆ, ਜਾ ਕੇ ਉੱਥੇ ਜਲੰਧਰ ਰਾਮਨੌਮੀ ਵਾਲੇ ਦਿਨ ਸ਼੍ਰੀ ਰਾਮਚੰਦਰ ਜੀ ਦੀ ਕਿਰਪਾ ਪ੍ਰਾਪਤ ਕਰਨ ਔਰ ਵੱਧ ਚੜ੍ਹ ਕੇ ਹਿੱਸਾ ਲੈਣ। ਜੈ ਸ਼੍ਰੀ ਰਾਮ।
ਕਰ ਰਹੇ ਹੈ।
जय श्री राम। जी हाँ, श्री रामनवमी शोभा यात्रा जलंधर सतारह अप्रैल को परम आदरणीय प्रधान बाबूजी श्री विजय कुमार चोपड़ा जी की अध्यक्षता में प्रभु श्री राम चौक पंजाब केसरी कार्यालय के समीप वहाँ से धूमधाम से निकाली जा रही है। पिछले वर्षों की तरह इस बार भी ludhiana वासियों में, राम भक्तों में भारी उत्साह है। विभिन्न संस्थाएं, श्रद्धालुओं के जत्थे और सुंदर सुंदर झांकियाँ, दिव्य रथ, रंगोलियाँ और वहाँ पर स्वागती मंच, सम्मान समारोह के मंच, जो कि श्री रामनवमी शोभा यात्रा में शामिल होने के लिए तैयारियां कर रहे हैं। पूरा ludhiana शहर जो राममय हो चुका है जलंधर जाने के लिए, तो आप सब सादर आमंत्रित हैं। इस शोभा यात्रा में जाकर प्रभु श्री राम जी की कृपा अवश्य प्राप्त करें। जय श्री राम, जय श्री राम।
कितने साल हो गए निकालते हैं और इस बार क्या खास होगा?
एक इस बार खास ऐसे होगा भी प्रभु श्री राम जी की महिमा अपरंपार है। तुषार ने भी बताया भी श्री राम लल्ला जी का पावन जो जन्मस्थली, उन्हें जो जन्मस्थली पर जो अयोध्या जी आज लाखों श्रद्धालु वहाँ पर अपना नतमस्तक हो रहे हैं। एक वो राम जी के प्रति एक और भी आस्था बन चुकी है, क्योंकि प्रभु श्री राम जगत के पालनहार है।
और इस बार ख़ास ये है भी जो झांकियाँ ludhiana से जा रही है, एक स्पेशल झांकी छत्तीस फुट लंबी झांकी है, जिसमें स्वयं सेवक जो शालीमार रामलीला क्लब के हैं वो खुद वहाँ जाकर इस झांकी को सजा रहे हैं।
ਜੈ ਸ਼੍ਰੀ ਰਾਮ।
जय श्री।
ਕੀ ਨਾਮ ਹੈ?
जी, मैं तुषार शर्मा, जय श्री राम। जो इस साल सतारह तारीख शोभा यात्रा निकलने जा रही है, ये बहुत ही भव्य शोभा यात्रा है। इस साल की शोभा यात्रा बहुत ही स्पेशल है, क्योंकि इस साल श्री राम जी को उनका जन्म स्थान मिल गया है, श्री राम मंदिर का उद्घाटन हो गया है और राम जी स्वयं हमारे साथ इस शोभा यात्रा में होंगे। जय श्री राम।
ਹਾਂਜੀ।
ਜੈ ਸ਼੍ਰੀ ਰਾਮ। ਸਾਡੇ ਜਲੰਧਰ ਵਿੱਚ ਸਾਡੇ ਚੋ ਵਿਜੇ ਚੋਪੜਾ ਜੀ ਪੰਜਾਬ ਕੇਸਰੀ ਦੇ ਮਾਧਿਅਮ ਦੇ ਨਾਲ ਜਿਹੜੇ ਇਸ ਸ਼ੋਭਾ ਯਾਤਰਾ ਰਾਮਨਵਮੀ ਉਤਸਵ ਕਮੇਟੀ ਦੀ ਪੰ- ਸਾਡੇ ਵਿਜੇ ਚੋਪੜਾ ਬਾਬੂ ਜੀ ਦੀ ਅਧਿਅਕਸ਼ਤਾ 'ਚ ਨਿਕਾਲੀ ਜਾਂਦੀ ਹੈ। ਇਹ ਹਰ ਸਾਲ ਇੰਨੀ ਭਵਯ ਹੁੰਦੀ ਹੈ ਕਿ ਅਸੀਂ ਕਹਿੰਦੇ ਜਦੋਂ ਵੀ ਅਸੀਂ ਜਾਂਦੇ ਹਾਂ, ਸਾਨੂੰ ਉੱਥੇ ਅਯੋਧਿਆ ਦਾ ਹੀ ਨਜ਼ਾਰਾ ਦਿਖਦਾ ਹੈ। ਅਸੀਂ ਕਹਿੰਦੇ ਹਾਂ, ਬਾਊ ਜੀ, ਪਰਮਾਤਮਾ ਤੁਹਾਨੂੰ ਇੰਨੀ ਲੰਬੀ ਉਮਰ ਦੇਈ ਜਾ, ਤੁਸੀਂ ਹਰ ਸਾਲ ਇਸ ਤਰ੍ਹਾਂ ਦੇ ਵੱਡੇ ਵੱਡੇ ਭਵਯ ਕਰਦੇ ਰਹੋ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕੀ ਨਾਮ ਹੈ?
ਅਜੇ ਜੈਨ, ਵਾਹਿਗੁਰੂ ਵਰਸਵ ਐਨਜੀਓ ਤੋਂ। ਸਭ ਨੂੰ ਜੈ ਸ਼੍ਰੀ ਰਾਮ ਜੀ। ਜਿੱਦਾਂ ਕਿ ਸਭ ਨੂੰ ਪਤਾ ਹੈ, ਸਤਾਰਾਂ ਅਪ੍ਰੈਲ ਨੂੰ ਆਪਾਂ ਚਲੋ ਜਲੰਧਰ ਇੱਕ ਰਾਮਨਵਮੀ ਸ਼ੋਭਾ ਯਾਤਰਾ ਨਿਕਲ ਰਹੀ ਹੈ ਜੀ। ਦਿਨੇਸ਼ ਸੋਨੂ ਜੀ ਲੁਧਿਆਣੇ ਤੋਂ ਹਰ ਇੱਕ ਸਮਾਜਿਕ, ਰਾਜਨੀਤਿਕ ਔਰ ਧਾਰਮਿਕ ਸੰਸਥਾਵਾਂ ਦੇ ਆਗੂਆਂ ਨੂੰ, ਸਾਰੇ ਮੈਂਬਰਾਂ ਨੂੰ ਇਕੱਠੇ ਕਰਕੇ ਇੱਕ ਲੜੀ 'ਚ ਪਰੋ ਕੇ ਸਭ ਨੂੰ ਨਾਲ ਲੈ ਕੇ ਜਾ ਰਹੇ ਹੈ। ਸ਼੍ਰੀ ਵਿਜੇ ਚੋਪੜਾ ਜੀ ਦੀ ਰਹਿਨੁਮਾਈ ਦੇ ਵਿੱਚ ਦਿਨੇਸ਼ ਸੋਨੂ ਵਰਗੇ ਭਰਾ ਸਾਡੇ ਨਾਲ ਸਾਰਾ ludhiana, ਇਹ ludhiana ਦੀ ਸ਼ੋਭਾ ਯਾਤਰਾ ਹੈ। ਸਭ ਵੀਰਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ, ਸਭ ਨੂੰ, ਬਜ਼ੁਰਗਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਭ ਜਣੇ ਇਸ ਸ਼ੋਭਾ ਦੀ ਮਾਨ ਵਧਾਉਣ, ਸਨਮਾਨ ਵਧਾਉਣ। ਜੈ ਸ਼੍ਰੀ ਰਾਮ।